ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਆਪਣੇ ਇੱਥੇ ਦਾਣਾ ਮੰਡੀ ਧਨੌਲਾ ਦੇ ਵਿੱਚ ਸੱਤ ਤਰੀਕ ਦੀ ਮਹਾ ਪੰਚਾਇਤ ਹੋ ਰਹੀ ਆ, ਉਹਦੇ ਵਿੱਚ ਜਿੰਨੇ ਵੀ ਬਰਨਾਲਾ ਜ਼ਿਲ੍ਹਾ ਦੇ ਆਗੂ ਸਾਹਿਬਾਨ ਹੈਗੇ ਆ, ਜਿਵੇਂ ਕਿ ਜਗਪਾਲ ਪ੍ਰਧਾਨ ਸਿੰਘ ਸਹਿਜੜਾ, ਸਾਡਾ ਗੁਰਪ੍ਰੀਤ ਗੁਰਚਰਨ ਸਿੰਘ ਜੱਗਾ ਬਲਾਕ ਪ੍ਰਧਾਨ ਪੱਖੋਵਾਲ, ਗੁਰਪ੍ਰੀਤ ਸਿੰਘ ਸਹਿਣਾ। ਸੋ ਭਰਾਵੋ, ਦਾਣਾ ਮੰਡੀ ਦੇ ਵਿੱਚ ਜਿਹੜਾ ਸੱਤ ਤਰੀਕ ਦਾ ਪ੍ਰੋਗਰਾਮ ਹੋਣਾ, ਉਹਦਾ ਅੱਜ ਸਾਰੀ ਜ਼ਿਲ੍ਹਾ ਟੀਮ ਜਾਇਜ਼ਾ ਲੈ ਰਹੀ ਆ, ਕਿਉਂਕਿ ਜਿਹੜਾ ਕਿ ਸਰਕਾਰ ਨੇ ਆਪਣੇ ਨਾਲ ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਤੇ ਸੱਦ ਕੇ ਧੱਕਾ ਕੀਤਾ, ਜ਼ਬਰ ਕੀਤਾ ਆਪਣੇ ਤੇ, ਆਪਣਾ ਸਮਾਨ ਭੰਨ ਤੋੜ ਕੀਤਾ, ਚੋਰੀ ਕੀਤਾ, ਉਸ ਦੇ ਵਿਰੋਧ ਵਿੱਚ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਆ, ਹਰ ਜ਼ਿਲ੍ਹੇ ਦੇ ਵਿੱਚ ਮਹਾ ਪੰਚਾਇਤ ਕੀਤੀ ਜਾ ਰਹੀ ਆ। ਜਿਵੇਂ ਕਿ ਸੱਤ ਤਰੀਕ ਨੂੰ ਇੱਥੇ ਧਨੌਲਾ ਦੀ ਦਾਣਾ ਮੰਡੀ ਦੇ ਵਿੱਚ ਵੱਡੀ ਮਹਾ ਪੰਚਾਇਤ ਹੋ ਰਿਹਾ, ਜਿਸ ਦੇ ਵਿੱਚ ਲੱਖਾਂ ਦਾ ਇਕੱਠ ਹੋਣ ਦੀ ਸੰਭਾਵਨਾ। ਸਾਰੇ ਭਰਾਵਾਂ ਨੂੰ ਇਸ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਬਈ ਵੱਡੀ ਗਿਣਤੀ ਵਿੱਚ ਲਾਮਬੰਦੀਆਂ ਕਰਕੇ ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਵੱਡੀ ਗਿਣਤੀ ਵਿੱਚ ਸ਼ਾਮਲ ਹੋਵੋ, ਤਾਂ ਕਿ ਆਪਾਂ ਜਿਹੜੀ ਇਹ ਪੰਜਾਬ ਸਰਕਾਰ ਨੇ ਆਪਣਾ ਧੱਕਾ ਕੀਤਾ, ਉਹਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।